ਜਦੋਂ ਵੀ ਜੂਨ ਦਾ ਮਹੀਨਾ ਆ ਜਾਂਦਾ ਹੈ ਤਾਂ ਇੱਕ ਕਮਿਊਨਿਟੀ ਜਾਂ ਇੱਕ ਤਬਕਾ ਜਿਹੜਾ ਨਾ ਇਹ ਕਹਿੰਦਾ ਕਿ ਜੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਅਕਾਲ ਤਖਤ ਸਾਹਿਬ ਤੋਂ ਬਾਹਰ ਆ ਜਾਂਦੇ, ਉਹ ਸਰੈਂਡਰ ਕਰ ਦਿੰਦੇ, ਤਾਂ ਇੰਦਰਾ ਗਾਂਧੀ ਬਿਲਕੁਲ ਵੀ ਐਡੀ ਗਲਤੀ ਨਾ ਕਰਦੀ ਕਿ ਉਹ ਸਿੱਖਾਂ ਦੇ ਸਰਵਉੱਚ ਸਥਾਨ ਨੂੰ ਜਿਹੜਾ ਟਾਰਗੇਟ ਕੀਤਾ ਜਾਂਦਾ।
ਬਿਲਕੁਲ ਗਲਤ ਗੱਲ ਹੈ। ਮੈਂ ਇਸ ਸੋਚ ਨਾਲ ਇਤਫਾਕ ਨਹੀਂ ਰੱਖਦਾ, ਕਿਉਂਕਿ ਇੱਕ ਲੀਡਰ ਹੋਇਆ ਅਕਾਲੀ ਦਲ ਦਾ ਜੀਕੇ ਦਿੱਲੀ ਤੋਂ, ਮਨਜੀਤ ਸਿੰਘ ਜੀਕੇ, ਉਹਦੇ ਫਾਦਰ ਦਾ ਮੇਰੇ ਐਗਜ਼ੈਕਟ ਡੇਟ ਨਹੀਂ ਯਾਦ, ਉਨੱਤੀ ਦਾ ਕਿ ਤੀਹ ਤਰੀਕ ਦਾ ਭੋਗ ਸੀ ਦਿੱਲੀ 'ਚ।
ਮਨਜੀਤ ਸਿੰਘ ਜੀ,
ਮੈਂ ਜੀਕੇ ਦੇ ਕਈ ਇੰਟਰਵਿਊ ਸੁਣੀਆਂ, ਉਹਨਾਂ ਨੂੰ ਦੇਸ਼ ਦਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਕਹਿੰਦਾ ਵੀ ਤੂੰ ਜਨ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਭੋਗ ਤੇ ਨਾ ਬੁਲਾ। ਉਹਨੇ ਇਹਨਾਂ ਦੀ ਕਾਂਗਰਸ ਦੀ ਗੱਲ ਨਾ ਸੁਣ ਕੇ ਦਰ ਕਿਨਾਰੇ ਕਰਕੇ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਉੱਥੇ ਬੁਲਾਇਆ। ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਉਹਦੇ ਫਾਦਰ ਦੀ ਅਰਦਾਸ ਕੀਤੀ ਤੇ ਹੁਕਮਨਾਮਾ ਵੀ ਗੁਰੂ ਗ੍ਰੰਥ ਸਾਹਿਬ ਦੇ ਤਾਬਿਆ 'ਚ ਬੈਠ ਕੇ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਲਿਆ। ਜੇ ਕਾਂਗਰਸ ਜਾਂ ਇੰਦਰਾ ਇਹ ਗੱਲ ਕਹਿੰਦੀ, ਜਿਹੜੇ ਲੋਕ ਸਾਡੇ ਵੀ ਇਹ ਗੱਲ ਕਹਿੰਦੇ ਆ ਵੀ ਜੇ ਉਹ ਕਿਤੇ ਬਾਹਰ ਆ ਜਾਂਦਾ, ਠੀਕ ਹੈ, ਜੇ ਉਹ ਕਿਤੇ ਬਾਹਰ ਆ ਜਾਂਦਾ ਤਾਂ ਇਹ ਕੰਮ ਨਾ ਹੁੰਦਾ, ਬਿਲਕੁਲ ਗਲਤ ਗੱਲ ਹੈ। ਚਾਹੇ ਮੇਰੇ ਬਾਅਦ ਜਿੰਨੇ ਮਰਜ਼ੀ ਕਮੈਂਟ ਕਰੀ ਜਾਣ ਜਿਹੜੇ ਆਪਣੇ ਆਪ ਨੂੰ ਉਹਦੇ ਉਹਦੇ ਖਾਤੇ 'ਚ ਗਿਣਦੇ ਆ ਬੇਗਮ ਇੰਦਰਾ ਦੇ 'ਚ, ਮੈਨੂੰ ਕੋਈ ਪਰਵਾਹ ਨਹੀਂ, ਕਿਉਂਕਿ ਮੈਂ ਹਮੇਸ਼ਾ ਜ਼ਮੀਰ ਦੀ ਆਵਾਜ਼ ਸੁਣੀ ਹੈ। ਜੇ ਭਿੰਡਰਾਂ ਵਾਲੇ ਨੂੰ ਫੜਨਾ ਸੀ ਤਾਂ ਉਸ ਦਿਨ ਫੜਿਆ ਜਾ ਸਕਦਾ ਸੀ। ਉਹ ਅਠਾਈ ਜਾਂ ਉਨੱਤੀ ਤਰੀਕ ਨੂੰ ਦਿੱਲੀ ਹੈ, ਇੱਕ ਤਰੀਕ ਨੂੰ ਫੌਜਾਂ ਅੰਮ੍ਰਿਤਸਰ 'ਚ ਨੇ। ਯਾਰ ਜੇ ਇਹ ਗੱਲ ਹੀ ਹੁੰਦੀ ਵੀ ਇਕੱਲੇ ਭਿੰਡਰਾਂ ਵਾਲੇ ਨਾਲ ਹੀ ਲੜਾਈ ਸੀ ਉਹਦੀ, ਉਹਨੂੰ ਕਰਨਾਲ, ਅੰਬਾਲਾ, ਦਿੱਲੀ ਕਿਤੇ ਵੀ ਫੜ ਲੈਂਦੀ। ਫੌਜ ਤੋਂ ਤਾਂ ਨਹੀਂ ਸੀ ਤਗੜਾ। ਭਾਰਤੀ ਫੌਜ ਨਾਲ ਟੱਕਰ ਲੈਣ ਲਈ ਇੱਕ ਬੰਦਾ ਡੇਢ ਸੌ ਦੋ ਸੌ ਬੰਦੇ ਨੂੰ ਲੈ ਕੇ ਸੜਕ ਤੋਂ ਸਫ਼ਰ ਕਰਦਾ ਹੋਇਆ ਕਿਵੇਂ ਟੱਕਰ ਮਾਰ ਲੇਗਾ?
ਫਿਰ ਇੱਥੇ ਮਨਸ਼ਾ ਕੀ ਹੈ ਜੀ?
ਸ਼ਰੇਆਮ ਜਿਹੜਾ ਇੱਥੇ ਸਿੱਖ ਭਾਈਚਾਰੇ ਦੇ ਧਾਰਮਿਕ ਸਥਾਨਾਂ ਨੂੰ ਟਾਰਗੇਟ ਕਰਨ ਦੀ ਜਿਹੜੀ ਮਨਸ਼ਾ ਸੀ, ਉਹ ਹਮੇਸ਼ਾ ਤੋਂ ਸ਼ੁਰੂਆਤੀ ਦੌਰ ਤੋਂ ਕਾਂਗਰਸ ਦੀ ਰਹੀ ਹੈ, ਕਿਉਂਕਿ ਕਾਂਗਰਸ ਮੁਹੰਮਦਨ ਪਾਰਟੀ ਹੈ। ਮੈਂ ਨਹੀਂ ਕਹਿ ਰਿਹਾ, ਨਵਾਬ ਰਾਹੁਲ ਗਾਂਧੀ ਨੇ ਹੁਣ ਬੜਾ ਠੋਕ ਵਜਾ ਕੇ ਥੋੜੇ ਦਿਨ ਪਹਿਲਾਂ ਇੱਕ ਪ੍ਰੈਸ ਕਰਕੇ ਯੂਪੀ ਚ ਕਹੀ ਹੈ ਵੀ ਕਾਂਗਰਸ ਹੈ ਜਿਹੜੀ ਉਹ ਮੁਹੰਮਦਨਾਂ ਦੀ ਪਾਰਟੀ ਹੈ ਤੇ ਮੁਹੰਮਦਨ ਪਾਰਟੀ ਦੇ ਰੂਪ ਚ ਇਹਨੂੰ ਦੇਖਿਆ ਜਾਏ।